ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪੰਜਾਬ ਦੇ ਰਾਸ਼ਨ ਡੀਪੂ ਡਿਪਾਰਟਮੈਂਟ ਵਿੱਚ ਬਹੁਤ ਸਾਰੀਆਂ ਵੈਕੈਂਸੀਆਂ ਨਿਕਲੀਆਂ, ਡਿਸਟ੍ਰਿਕਟ ਵਾਈਜ਼ ਵੈਕੈਂਸੀਆਂ ਨੇ। ਟੋਟਲ 18 ਡਿਸਟ੍ਰਿਕਟ ਨੇ ਜਿਨ੍ਹਾਂ ਵਿੱਚ ਇਹ ਵੈਕੈਂਸੀਆਂ ਨਿਕਲੀਆਂ ਨੇ। ਤੁਸੀਂ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰ ਸਕਦੇ ਹੋ। ਬਹੁਤ ਹੀ ਵਧੀਆ ਮੌਕਾ ਹੈ ਜੀ ਪੰਜਾਬ ਦੇ ਰਾਸ਼ਨ ਡੀਪੂ ਡਿਪਾਰਟਮੈਂਟ ਵਿੱਚ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰਨਾ। ਜਿਹੜੇ ਵੀ ਕੈਂਡੀਡੇਟ ਚਾਹੁੰਦੇ ਨੇ, ਉਹਨਾਂ ਲਈ ਬਹੁਤ ਹੀ ਵਧੀਆ ਮੌਕਾ ਹੈ, ਸਕਿਪ ਨਾ ਕਰਨ। ਡਿਟੇਲਸ ਨੇ ਜਿਹੜੀਆਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਪੰਜਾਬ ਦੇ Department of Food Civil Supply and Customer Affair Department ਵਿੱਚ ਰਾਸ਼ਨ ਡੀਪੂ ਜਾਂ ਫੇਅਰ ਪ੍ਰਾਈਸ ਸ਼ਾਪ, ਜੋ ਕਿ FPS ਵੀ ਕਿਹਾ ਜਾਂਦਾ ਹੈ, ਇਸ ਵਿੱਚ ਬਹੁਤ ਸਾਰੀਆਂ ਵੈਕੈਂਸੀਆਂ ਨਿਕਲੀਆਂ ਨੇ। ਡਿਸਟ੍ਰਿਕਟ ਵਾਈਜ਼ ਬਹੁਤ ਸਾਰੀਆਂ ਵੈਕੈਂਸੀਆਂ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਆਰਗੇਨਾਈਜੇਸ਼ਨ ਦਾ ਨਾਮ ਹੈ ਜੀ Punjab Food Civil Supply Customer Affair। Post ਦਾ ਨਾਮ ਹੈ ਜੀ ration depot fair price shop। Total vacancy 9000 plus vacancy ਨੇ। ਕਾਫੀ ਸਾਰੀਆਂ ਵੈਕੈਂਸੀ ਨੇ ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਐਲੀਜੀਬਿਲਟੀ ਪਲੱਸ 2 ਤੋਂ ਲੈ ਕੇ ਗ੍ਰੈਜੂਏਸ਼ਨ ਜਾਂ ਫਿਰ ਹਾਈ ਲੈਵਲ ਕੁਆਲੀਫਿਕੇਸ਼ਨ ਵਾਲੇ ਅਪਲਾਈ ਕਰ ਸਕਦੇ ਨੇ, ਬਟ ਪ੍ਰੈਫਰੈਂਸ ਹੈ ਜਿਹੜੀ ਉਹ ਗ੍ਰੈਜੂਏਸ਼ਨ ਵਾਲਿਆਂ ਨੂੰ ਹੀ ਦਿੱਤੀ ਜਾਵੇਗੀ। ਐਪਲੀਕੇਸ਼ਨ ਮੋਡ ਆਫਲਾਈਨ ਰਹੇਗਾ। ਤੁਸੀਂ ਆਪਣੀਆਂ ਵੈਕੈਂਸੀਆਂ ਨੇ ਜਿਹੜੀਆਂ, ਇਹ ਐਪਲੀਕੇਸ਼ਨ ਨੇ ਜਿਹੜੀਆਂ, ਆਫਲਾਈਨ ਹੀ ਅਪਲਾਈ ਕਰਨੀ, ਆਫਲਾਈਨ ਹੀ ਸਬਮਿਟ ਕਰਨੀ ਹੋਣਗੀਆਂ। ਲਾਸਟ ਡੇਟ ਹਰੇਕ ਡਿਸਟ੍ਰਿਕਟ ਵਾਈਜ਼ ਜੋ ਵੀ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ, ਉਹਨਾਂ ਦੇ ਅਨੁਸਾਰ ਵੱਖਰੀ ਵੱਖਰੀ ਹੈ ਜੀ। ਤੁਸੀਂ ਚੈੱਕ ਕਰਨਾ ਹੋਵੇਗਾ ਤੁਹਾਡੇ ਡਿਸਟ੍ਰਿਕਟ ਵਾਈਜ਼ ਤੁਹਾਨੂੰ ਕਿਹੜੀ ਕਿਹੜੀ ਲਾਸਟ ਡੇਟ ਮਿਲਦੀ ਹੈ ਜੀ। ਇੱਥੇ ਵੈਕੈਂਸੀਆਂ ਬਾਰੇ ਦੱਸ ਦਈਏ ਤਾਂ ਰੂਪਨਗਰ ਵਿੱਚ 480 ਵੈਕੈਂਸੀਆਂ ਨੇ ਜੀ, ਫਾਜ਼ਿਲਕਾ ਦੇ ਵਿੱਚ 403 ਵੈਕੈਂਸੀਆਂ ਨੇ ਜੀ, ਫਰੀਦਕੋਟ ਵਿੱਚ 135 ਵੈਕੈਂਸੀਆਂ ਨੇ, ਹੁਸ਼ਿਆਰਪੁਰ ਦੇ ਵਿੱਚ 588 ਵੈਕੈਂਸੀਆਂ ਨੇ ਜੀ, ਲੁਧਿਆਣਾ ਵਿੱਚ 757 ਵੈਕੈਂਸੀਆਂ ਨੇ, ਪਟਿਆਲਾ ਦੇ ਵਿੱਚ 996 ਵੈਕੈਂਸੀਆਂ ਨੇ ਜਿਨ੍ਹਾਂ ਲਈ ਅਪਲਾਈ ਕੀਤਾ ਜਾ ਸਕਦਾ ਹੈ ਜੀ। ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ 563 ਵੈਕੈਂਸੀਆਂ ਨੇ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 712 ਵੈਕੈਂਸੀਆਂ ਨੇ ਜੀ, ਮਾਨਸਾ ਵਿੱਚ 220 ਵੈਕੈਂਸੀਆਂ ਨੇ, ਤਰਨਤਾਰਨ ਵਿੱਚ 236 ਵੈਕੈਂਸੀਆਂ ਨੇ ਜੀ, ਮੋਗਾ ਵਿੱਚ 325, ਸ੍ਰੀ ਮੁਕਤਸਰ ਸਾਹਿਬ ਦੇ ਵਿੱਚ 171 ਵੈਕੈਂਸੀਆਂ ਨੇ ਜੀ, SBS ਨਗਰ ਨਵਾਂ ਸ਼ਹਿਰ ਇਸ ਦੇ ਵਿੱਚ 291 ਵੈਕੈਂਸੀ ਨੇ ਜੀ। ਕਪੂਰਥਲਾ ਦੇ ਵਿੱਚ 567 ਵੈਕੈਂਸੀ ਨੇ ਜੀ। ਬਰਨਾਲਾ ਦੇ ਵਿੱਚ 165 ਅਤੇ ਪਠਾਨਕੋਟ ਵਿੱਚ 308 ਵੈਕੈਂਸੀਆਂ ਨੇ ਜੀ। ਸੰਗਰੂਰ ਦੇ ਵਿੱਚ 212 ਵੈਕੈਂਸੀਆਂ ਨੇ ਜੀ ਅਤੇ ਫਿਰੋਜ਼ਪੁਰ ਦੇ ਵਿੱਚ 303 ਵੈਕੈਂਸੀਆਂ, ਜਿਨ੍ਹਾਂ ਲਈ ਅਪਲਾਈ ਕੀਤਾ ਜਾ ਸਕਦਾ ਹੈ। ਟੋਟਲ ਵੈਕੈਂਸੀਆਂ 9000 ਪਲੱਸ ਵੈਕੈਂਸੀ ਬਣਦੇ ਨੇ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਇੱਥੇ ਹਰੇਕ ਨੋਟੀਫਿਕੇਸ਼ਨ ਦੇ ਵਿੱਚ ਲਾਸਟ ਡੇਟ ਵੱਖਰੀ ਵੱਖਰੀ ਦਿੱਤੀ ਗਈ ਹੈ ਜੀ, ਪਰ ਲੁਧਿਆਣਾ ਡਿਸਟ੍ਰਿਕਟ ਵਾਲਿਆਂ ਨੂੰ ਅਪਲਾਈ ਜਿਹੜੀ ਐਪਲੀਕੇਸ਼ਨ ਸਬਮਿਟ ਕਰਨ ਦੀ ਲਾਸਟ ਡੇਟ 21 ਅਪ੍ਰੈਲ ਹੈ ਜੀ ਅਤੇ ਬਾਕੀ ਜਿਹੜੇ 17 ਡਿਸਟ੍ਰਿਕਟ ਹੈਗੇ ਨੇ, ਇਹਨਾਂ ਵਿੱਚ ਸਾਰਿਆਂ ਡਿਸਟ੍ਰਿਕਟ ਵਾਈਜ਼ 24 ਅਪ੍ਰੈਲ ਤੋਂ ਲੈ ਕੇ 25 ਅਪ੍ਰੈਲ ਜਿਹੜੀ ਹੈ ਜੀ ਲਾਸਟ ਡੇਟ ਹੈ ਜੀ। ਤੁਸੀਂ 24 ਅਪ੍ਰੈਲ ਤੋਂ ਲੈ ਕੇ 25 ਅਪ੍ਰੈਲ ਲਾਸਟ ਡੇਟ ਤੱਕ ਆਪਣੀ ਐਪਲੀਕੇਸ਼ਨ ਨੇ ਜਿਹੜੀਆਂ ਆਪਣੇ ਡਿਸਟ੍ਰਿਕਟ ਦੇ ਸੰਬੰਧਿਤ ਜਿਹੜੇ ਖੁਰਾਕ ਕੰਟਰੋਲਰ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਦੇ ਦਫ਼ਤਰ ਹੈਗੇ ਨੇ ਤੁਹਾਡੇ, ਤੁਸੀਂ ਉੱਥੇ ਜਾ ਕਰਕੇ ਆਪਣੀ ਐਪਲੀਕੇਸ਼ਨ ਨੇ ਜਿਹੜੀਆਂ ਸਬਮਿਟ ਕਰਵਾਉਣੀਆਂ ਹੋਣਗੀਆਂ। ਐਪਲੀਕੇਸ਼ਨ ਦੇ ਵਿੱਚ ਤੁਹਾਡੀ ਇੱਕ ਐਪਲੀਕੇਸ਼ਨ ਹੋਵੇਗੀ, ਜਿਸ ਵਿੱਚ ਤੁਸੀਂ ਆਪਣਾ ਜਿਹੜੀ ਇਹਦੀ ਐਪਲੀਕੇਸ਼ਨ ਫਾਰਮ ਹੈ ਜੀ ਕਿ ਉਹ ਫਿਲ ਕਰਨਾ ਹੋਏਗਾ। ਉਸ ਦੇ ਨਾਲ ਤੁਸੀਂ ਆਪਣੇ ਜਿਹੜੇ ਰਿਕੁਆਇਰਡ ਡਾਕੂਮੈਂਟਸ ਨੇ ਉਹ ਅਟੈਚ ਕਰਕੇ ਅਤੇ ਨਾਲ ਹੀ ਤੁਸੀਂ ਉਸ ਨੂੰ ਖੁਦ ਸੈਲਫ ਤੁਸੀਂ ਮਤਲਬ ਟੈਸਟ ਕਰਕੇ ਇਹਨਾਂ ਨੂੰ ਆਪਣੇ ਸੰਬੰਧਿਤ ਕੰਟਰੋਲਰ ਖੁਰਾਕ ਸਿਵਲ ਸਪਲਾਈ।